ਕਿ ਕਿ ਬੀਜਪੀ ਨੇ ਸੰਸਦ ਅਕਨਰ ਨੂੰ ਦੇਖ ਨੂੰ ਮਾਰਿਆ ਐਮਰਜੈਂਸੀ ਐਸੇ ਜਸਤ ਬੰਦੀਆਂ ਵੱਲੋਂ ਵਿਰੋਧ ਕੀਤਾ ਜਾਂਦਾ ਕਿ ਵੀ ਦੇਖੋ ਕੰਗਣਾ ਨੌੜ ਦੀ ਆਦਤ ਹੈ ਦੂਜੇ ਧਰਮਾਂ ਦੇ ਖਿਲਾਫ ਬੋਲਣਾ ਮਾਹੌਲ ਖਰਾਬ ਕਰਨਾ ਐਜੇ ਲੋਕਾਂ ਦੇ ਖਿਲਾਫ 295 ਦਾ ਕੇਸ ਕਰਕੇ ਅੰਦਰ ਹੋਣਾ ਚਾਹੀਦਾ ਪਰ ਸਰਕਾਰਾਂ ਉਹਨਾਂ ਨਾਲ ਖੜੀਆਂ ਜਾਣ ਕੇ ਕਰਾਉਂਦੀਆਂ ਆ ਦੇਸ਼ ਦਾ ਤੇ ਸੂਬਿਆਂ ਦਾ ਮਾਹੌਲ ਖਰਾਬ ਕਰਨ ਵਾਸਤੇ ਜਿੱਦਵਾਨ ਦੀ ਜਿਵੇਂ ਨੈਗਦੇ ਹੋ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਛੇ ਜਿਮਨੀ ਚੋਣਾਂ ਹੋਣੀਆਂ ਪੂਰੇ ਪੰਜਾਬ ਦੇ ਵਿੱਚ ਤੁਸੀਂ ਸੀਰੀਅਸ ਲੈ ਲਓ ਜਿੱਦਵਾਨ ਨੂੰ ਮੈਂ ਸਾਰੀ ਜਗ੍ਹਾ ਸੀਰੀਅਸ ਮੈਂ ਸੰਗਰੂਰ ਵੀ ਕੱਲ ਜਾਖੇ ਆ ਬਰਨਾਲੇ ਵੀ ਹੁਣ ਡੇਰਾ ਬਾਬਾ ਨਾਲ ਅਖੀ ਜਾਣਾ ਇਹਦੇ ਬਾਅਦ ਸੋ ਦੋ ਦਿਨ ਇੱਥੇ ਰਕਿਆ ਦੋ ਦੋ ਇੱਕ ਇੱਕ ਦੋ ਦੋ ਦਿਨ ਸਾਰੀ ਜਗ੍ਹਾ ਜਾ ਰਹੇ ਹਾਂ ਬਾਕੀ ਤੁਹਾਡੀ ਨੂੰ ਕਿਵੇਂ ਦੇਖਦੇ ਹੋ ਤੁਹਾਡੇ ਖਿਲਾਫ ਮਤਾ ਪਾਇਆ ਜਿਹੜਾ ਕੱਲ ਉਹ ਜਿਹੜਾ ਲੌਂਗੋਵਾਲ ਦੇ ਵਿੱਚ ਹੋਈ ਆ ਨਾ ਦੇਖੋ ਉਹ ਉਹ ਜਿਹੜੇ ਲੋਕ ਐ ਬਾਗੀ ਜਿਹੜੇ ਹੈਗੇ ਉਹਨਾਂ ਨੂੰ ਹੁਕਮ ਆਉਂਦੇ ਆ ਨਾਗਪੁਰ ਤੋਂ ਉਹਦਾ ਮਕਸਦ ਇੱਕੋ ਇੱਕ ਹੈ ਇਹਨਾਂ ਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰੋ ਉਹ ਸਾਰੇ ਲੋਕ ਦਿੱਲੀ ਤੋਂ ਇਸ਼ਾਰਿਆਂ ਤੋਂ ਚੱਲਣ ਵਾਲੇ ਲੋਕ ਐ ਤਾਂ ਕਿ ਸਾਡੀ ਉਹਨਾਂ ਦਾ ਬੰਦੀ ਨਹੀਂ